ਛਕ ਲਈ ਬਾਈ ਰੋਟੀ, ਚਾਹ ਪੀ ਲਈ ਤੀ। ਯੋ ਲਾਈਨ ਵੱਜੀ ਹੋਈ ਹੈ ਬਾਈ ਉੱਥੇ ਦੇ ਸਿਰੇ ਤੇ, ਇੱਧਰ ਨੂੰ ਲਾਈਨ ਚਲੀ ਗਈ ਉਹ, ਫਿਰ ਘੁੰਮ ਕੇ ਉਹ ਸਾਹ ਬਾਲਾਂ ਮਾ ਚਲੀ ਗਈ। ਇੱਥੇ ਬੰਦਾ ਲੱਗ ਰਿਹਾ ਆਪਣਾ। ਨੱਕੇ ਆਪਾਂ ਨੇ ਖੋਲ ਦੇ ਇਸ ਮਾ ਸਾਰੇ, ਛੇ ਡੌਲਾਂ ਖੇਤ ਮਾ, ਛੇ ਨੱਕੇ ਆਪਾਂ ਖੋਲ ਚੁੱਕੇ ਆ। ਕੱਲਾ ਕੱਲਾ ਨੱਕਾ ਖੋਲ ਦਿਆ। ਇਹ ਬਾਈ ਆਪਾਂ ਉੱਥੇ ਪੱਟ ਕੇ ਨਾ ਢੱਕਣ ਕੇ ਨੇੜੇ ਦੇ ਟੋਆ, ਉਸਕੇ ਤਲੇ ਥੋੜਾ ਜਿਹਾ ਕਰੈਕ ਮਾਰ ਲੇਂਗੇ, ਪਾਣੀ ਨਿਕਲ ਜੇਗਾ ਫਿਰ ਆਪਣਾ ਅੱਗੇ ਖਾਲ ਮਾ ਆਪਣੀ ਮਾ। ਉਰੇ ਬਾਈ ਪਣਤ ਕੀ ਵੀ ਕਣਕ ਤਲੇ ਪਾਣੀ ਖੜਿਆ, ਆਪਾਂ ਉਰੇ ਵੀ ਨਹੀਂ ਵੱਢ ਸਕਦੇ ਯਾਰ, ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ। ਨਿਕਾਸ ਹੈ ਨਹੀਂ ਕੋਈ ਇਸ ਖੇਤ ਕਾ, ਪਾਣੀ ਬਥੇਰਾ ਖੜਿਆ ਇਸ ਮਾ। ਉਸ ਤੋਂ ਉੱਪਰਲੇ 5 ਵਿੱਘੇ ਝੜ ਗਿਆ, ਤੇ 7 ਵਿੱਘੇ ਖੇਤ ਆ, ਫੁੱਲ ਹੋਇਆ ਖੜਿਆ। ਨਿੰਦਰ ਪੱਟ ਰਿਹਾ ਉੱਥੇ ਝੇਰਾ ਜੜ ਮਾ, ਜਿੱਥੇ ਆਪਣੀ ਪਾਈਪ ਲਾਈਨ ਆਪਾਂ ਉੱਥੇ ਤੇ ਕਰੈਕ ਮਾਰ ਲੈਂਗੇ ਸਾਹ ਬਾਲ ਮਾ। ਨੱਕੇ ਖੋਲ ਦੇ ਮੈਂ, ਫਿਰ ਇਹ ਝੀਰੀ ਮਾ ਨੂੰ ਪਾਣੀ ਜਾ ਕੇ ਆਪਣਾ ਸਿਰੇ ਪਹੁੰਚ ਜਾਏਗਾ ਪਾਣੀ ਉੱਥੇ, ਫਿਰ ਅੱਗੇ ਨਿਕਲ ਜਾਏਗਾ। ਕੋਈ ਲਾਈਨ ਖਾ ਲੇਗੀ, ਕੁਛ ਅੱਗੇ ਨਿਕਲ ਹੀ ਜਾਏਗਾ। ਅੱਗੇ ਆਪਾਂ ਨੇ ਟੋਬੇ ਮਾ ਕਰਿਆ ਵਾ ਪਾਣੀ ਜਾਂਦਾ। ਬਾਈ ਕਹਦੇ ਆ, ਅਗਲਾ ਕਹਦੇ ਆ ਚੋਚ ਕਰ ਰਹੇ ਆ ਕਣਕ ਬੀਜਦੇ ਵੇ, ਕਿਆ ਹੋਆ, ਨਿਊ ਹੋਆ। ਇਨ ਚੀਜ਼ਾਂ ਕੀ ਅੱਜ ਪਤਾ ਲਗਾ ਬਈ ਵੈਲਿਊ ਆਪਾਂ ਨੇ ਵੀ ਜੋ ਝੀਰੀ ਮਾਰੀ ਵੀ ਕਿੰਨਾ ਨਜ਼ਾਰਾ ਇਸ ਚੀਜ਼ ਦਾ ਆਪਾਂ ਨੂੰ। ਕਈ ਕਹਦੇ ਆ ਵੀ ਕਣਕ ਪੱਟ ਰਹੇ ਆ, ਨਿਊ ਕਰ ਰਹੇ ਆ, ਫਲਾਣਾ ਕਰ ਰਹੇ ਆ। ਦੇਖ ਬਾਈ, ਉਹ ਸਿਰੇ ਪਹੁੰਚੀ ਵੀ ਹੈ। ਉੱਥੇ ਆਪਾਂ ਨੂੰ 10 ਫੁੱਟ ਕੀ ਝੀਰੀ ਪੱਟਣੀ ਹੈ ਬਸ, ਉਹ ਸਾਹ ਬਾਲ ਤੱਕ। ਠੀਕ ਹੈ ਬਾਈ, ਦਿਖਾਵਾਂ ਅੱਗੇ ਤੁਹਾਨੂੰ। ਜੋ ਬਣਾਇਆ ਬਾਈ ਆਪਾਂ ਨੇ ਜੜ ਮਾ ਭੰਨਿਆ 2 ਇੰਚੀ ਨੱਕਾ, ਸਾਹ ਬਾਲ ਮਾ ਭੰਨ ਲਿਆ। ਕਿੱਲੋ ਬਜਰੀ ਨਹੀਂ ਬਾਈ ਉਰੇ ਪੈਂਦੀ ਪਾਊਡਰ ਲਾ ਕੇ। ਠੀਕ ਹੈ ਜੀ, ਜੋ ਖਾਈ ਬਣਾ ਲਈ ਤੀ ਆਪਾਂ ਨੇ ਥੋੜੀ ਜਿਹੀ ਕੁ, ਬਸ ਨੱਕਾ ਨੱਕਾ ਖੋਲਣਾ ਰਹਿ ਰਿਹਾ। ਦਲ ਦਲ ਪਾਣੀ ਵਿੱਚ ਪੈ ਜਾਏਗਾ। ਇਹ ਉੱਪਰਲਾ 5 ਵਿੱਘੇ ਖਾਲੀ ਹੈ ਬਿਲਕੁਲ। ਗੇੜਾ ਮਾਰ ਲੇਗਾ ਨਿੰਦਰ ਬਾਅਦ ਮਾ। ਇਬ ਬਾਈ ਮੈਂ ਕਰਾਂ ਆਪਣਾ ਟਰਾਲੀ ਕੀ ਸੈਟਿੰਗ, ਇਹ ਲਾਸਟ ਦਾ ਮੇਰਾ ਕੰਮ। ਇੱਕ ਵਾਰੀ ਮੈਂ ਸਨੌਲੀਆਂ ਗੇੜਾ ਮਾਰ ਆਵਾਂ ਬਸ, ਫਿਰ ਆਪਾਂ ਫ੍ਰੀ ਆਂ ਬਾਈ, 2 ਵੱਜ ਗਏ। ਫਿਰ ਆਪਣਾ ਨਿੰਦਰ ਆਪੇ ਸੈਟਿੰਗ ਕਰਦਾ। ਇਬ ਤਾਂ ਗੇੜੇ ਗੇੜੇ ਦਾ ਕੰਮ ਰਹਿ ਗਿਆ, ਪਾਣੀ ਖੁੱਲ ਗਿਆ ਸਾਰਾ। ਧੰਨਵਾਦ ਹੈ ਬਾਈ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਆਪਣਾ ਪਾਣੀ ਕਢਵਾਇਆ, ਹੈ ਨਾ, ਬਹੁਤ ਧੰਨਵਾਦ ਹੈ ਬਾਈ। ਬਸ ਇੰਨੇ ਲੱਗ ਗਿਆ ਬਾਈ ਪਾਣੀ ਪੈਣ, ਦਲ ਦਲ ਪਾਣੀ ਪੈ ਰਿਹਾ। ਆਹ ਉਹਦੇ ਖੱਡ ਦਿਖ ਰਹੀ ਹੈ, ਖੋਲ ਦੇ ਇੱਧਰ ਦੇ ਹੋਰ ਨਿੰਦਰ ਨੇ ਡੂੰਘਾ ਕਰ ਦਿਆ। ਚਮਕ ਰਹੀ ਹੈ ਬਾਈ ਐਨ ਸਤੀਰ ਵਾਂਗੂ ਲਾਈਨ। हमारे ਜਤਿੰਦਰ ਕੀ ਖੋਜ ਹੈ ਬਾਈ। ਅਗਲਾ ਕਹਾ ਬਾਈ ਰਾਤੋਂ ਰਾਤ ਕਰ ਗਏ ਨੇ ਤਾਂ ਕੰਮ, ਕਿਆ ਕਰਕੇ ਕਿੱਥੇ ਪਾਣੀ ਬਾੜ ਦੇ ਇਹਨਾਂ ਨੇ।
ਠੀਕ ਹੈ ਬਾਈ, ਚਲਾਂ ਪਰਲੇ ਖੇਤਾਂ ਮਾ ਨੂੰ, ਗੇੜਾ ਮਾਰਾਂ ਸਨੌਲੀਆਂ। ਆ ਗਏ ਬਾਈ ਘਰਾਂ ਆਪਾਂ, ਕੰਮ ਕਾਰ ਨਿਬੇੜੇ ਤੇ ਖੇਤ ਮਾ। ਡੀਜ਼ਲ ਪਾਵਾਂ, ਟਰੈਕਟਰ ਲਿਆਏ ਤੇ ਕੱਢ ਕੇ ਟਰਾਲੀ ਮਾ ਤੇ। ਘਰਾਂ ਹੀ ਲਿਆਏ ਤੇ ਬਾਈ, ਪਹਿਲਾਂ ਕੈਨ ਮਾ ਲੈ ਜਾਣੇ ਦੀ ਸਲਾਹ ਤੀ, ਉੱਥੇ ਖੜਿਆ ਪੜੋਸੀਆਂ ਦੇ ਗੇਟ ਕੇ ਮੂਹਰੇ। ਫਿਰ ਆਪਾਂ ਇਸ ਤਰ੍ਹਾਂ ਹੀ ਹੱਕ ਲਏ ਤੇ ਟਰੈਕਟਰ ਹੀ ਕੱਢ ਲਏ ਤੇ। ਲਾ ਦੀਆਂ ਬਾਈ ਤਾਰਾਂ, ਪਾਵਾਂ ਆਪਾਂ ਡੀਜ਼ਲ, ਜ਼ੀਰੋ ਕਰਿਆ ਵਾ, ਕਿੰਨੇ ਲੀਟਰ ਪਵਾ। ਲੱਗ ਗਿਆ ਬਾਈ ਡੀਜ਼ਲ ਪੈਣ, 11 ਲੀਟਰ ਹੋ ਗਿਆ। ਦੇਖਾਂ ਬਾਈ ਕਿੰਨਾ ਡੀਜ਼ਲ ਖਾ ਟਰੈਕਟਰ ਗੇੜੇ ਮਾ ਆਪਣਾ। ਸ਼ੂਗਰ ਮਿਲ ਦਾ ਗੇੜਾ ਲਾਇਆ ਤਾ ਸਲਾਣੇ ਦਾ। 17 ਲੀਟਰ ਤੇਲ ਪੈ ਗਿਆ ਬਾਈ। ਕਿਹੜਾ ਉਰੇ ਤੇ ਕੈਨੀਆਂ ਭਰਦਾ, ਕਿਹੜਾ ਉੱਥੇ ਲੇਦਾ, ਕੀਪ ਚੱਕਣੀ ਪੈਂਦੀ, ਹੋਰ ਅੱਲਮ ਗੱਲਮ ਕਰਨਾ ਪੈਂਦਾ। ਇਹ ਆਪਣਾ ਬਾਈ ਨੇੜੇ ਲਿਆਣ ਕੇ ਟੰਕੀ ਫੁੱਲ ਕਰਕੇ ਐਨ ਡੱਡੂ ਬੁਲਾ ਕੇ ਟੰਕੀ ਕੇ ਤੇ ਚਲਾਂ ਬਾਈ ਆਪਾਂ। ਉੱਥੇ ਜੋੜ ਕੇ ਖੜਾਇਆ ਮਾ, ਫਿਰ ਹੋ ਕੇ ਤਿਆਰ ਮਿੱਲ ਨੂੰ ਜਾਏਂਗੇ। 29 ਲੀਟਰ ਤੇਲ ਹੋ ਗਿਆ ਬਾਈ, 30 ਹੋ ਗਿਆ। 46 ਲੀਟਰ ਤੇਲ ਪੈ ਗਿਆ ਬਾਈ, ਟੰਕੀ ਹੋ ਗਈ ਐਨ ਫੁੱਲ। ਪਹਿਲਾਂ ਥੋੜੀ ਜਿਹੀ ਉੱਛੀ ਤੀ ਉਦਣ। 45 ਕੁ ਲੀਟਰ ਤੇਲ ਖਾ ਗਿਆ ਟਰੈਕਟਰ ਗੇੜੇ ਦਾ ਬਾਈ। ਇਹ 45 ਨੂੰ ਡਿਵਾਈਡ ਕਰ ਲਿਓ ਆਪਣਾ ਕਿਆ ਰੇਟ ਹੈ ਬਾਈ। ਵਜਨ ਵੀ ਬਹੁਤ ਆ, 351 ਕੁਇੰਟਲ ਮਾਲ ਬਹੁਤ ਹੋਆ, ਕਹਿ ਦੇਣਾ ਸੌਖਾ। ਪਾਣੀ ਮਾਰ ਲਿਆ ਬਾਈ ਛੋ ਛੋ ਪਰ, ਸਾਫ ਸੁਥਰਾ ਜਿਹਾ ਹੋ ਜਾਏਗਾ। ਟਾਇਰਾਂ ਪਰ ਨਹੀਂ ਮਾਰਦੇ ਪਾਣੀ, ਨਾ ਮਗਰਾਡਾਂ ਕੇ ਵੀ ਤਲੇ ਤੁਲੇ ਮਾਰੇ, ਕਿਉਂ ਫੇਰ ਗਾਰੇ ਮੈਂ ਜਾਣਾ ਇਹਨਾਂ। ਛੋ ਪਰ ਮਾਰ ਲਿਆ ਬਾਈ, ਛਿੱਟੇ ਛੁੱਟੇ ਜਿਹੇ ਲੱਗੇ ਵੇ, ਸਾਫ ਸੁਥਰਾ ਜਿਹਾ ਹੋ ਜਾਏਗਾ। ਹੋ ਗਈ ਬਾਈ ਟਰਾਲੀ ਓਕੇ। ਟਰੈਕਟਰ ਆ ਗਿਆ ਘਰਾਂ ਦੇ, ਪਾ ਦਿਆ ਇਸ ਮੈਂ ਟਰਾਲੀ ਮੈਂ ਜੋੜ ਦਿਆ, ਤਾਰਾਂ ਤੂਰਾਂ ਲਾ ਦੀ ਲਾਈਟਾਂ ਵਾਲੀ। ਉੱਪਰ ਰਹਿ ਰਿਹਾ ਇੱਕ ਗੇੜਾ ਪਾਣੇ ਨੂੰ, ਉੱਥੇ ਲੱਦ ਰਹੇ ਆ 855 ਮਾ, ਡਰਾਵਲ ਕੱਢ ਦੀ। ਮਗਰਾੜ ਮਗਰੂੜ ਧੋ ਦੇ ਤੇ ਬਾਈ, ਉੱਪਰ ਦੇ ਟਰੈਕਟਰ ਧੋ ਦੇ ਦਾ। ਚਲਾਂ ਬਾਈ ਘਰਾਂ ਨੂੰ, ਨਹਾ ਧੋਵਾਂ, ਮੱਥਾ ਮੁੱਥਾ ਟੇਕਾਂ ਬਾਈ ਲੋਹੜੀ ਦਾ, ਫਿਰ ਮੱਥਾ ਮੁੱਥੇ ਨਿਬੇੜ ਕੇ ਫਿਰ ਜਾਏਂਗੇ ਆਪਾਂ ਮਿੱਲ ਨੂੰ। ਚਲਾਂ ਬਾਈ ਘਰਾਂ ਨੂੰ। ਲਿਆਏ ਬਾਈ 855 ਆਪਾਂ, ਪਾ ਲਏ 200 ਪੁਲੀ।
ਚਾਰ ਗੇੜੇ ਆਪਾਂ ਉੱਥੇ ਦੇ ਲਾ ਕੇ ਲਿਆਏ ਤੇ ਚਾਰ ਗੇੜ, ਉਸ ਤੋਂ ਬਾਅਦ ਇੱਕ ਡੱਬਾ ਜੋਤੂ ਪਾ ਗਿਆ ਤਾ, ਇੱਕ ਹੁਣ ਆਪਾਂ ਲਿਆਏ ਬਾਈ। ਸਵੇਰ ਕੇ ਪਾਣੀ ਮਾ ਫਿਰੀ ਗਏ, ਹੁਣ ਠੰਡ ਚੜ੍ਹ ਗਈ, ਪਹਿਲਾਂ ਨਹੀਂ ਪਤਾ ਲੱਗਿਆ ਹੈਗਾ। ਕਰੋ ਬਾਈ ਲੋਡ। ਲੋ ਜੀ, ਬਾਲ ਲਈ ਲੋਹੜੀ ਆਪਾਂ ਨੇ, ਬੈਠ ਗਏ ਆਪਾਂ ਆਪਣੇ ਪਰਿਵਾਰ ਗੈਲ। ਪਾ ਲੀਆਂ ਰੋੜੀਆਂ, ਗੱਚਕ, ਦੂਈ ਗੱਚਕ, ਪੌਪਕੌਰਨ, ਬੱਚਿਆਂ ਦਾ ਸਮਾਨ। ਹਾਂਜੀ ਸਰਦਾਰ ਜੀ, ਤੀਆ ਪਰਨਾ ਬੰਨ੍ਹ ਲਿਆ ਬਾਈ ਅੱਜ ਮਾਰੇ ਬੰਦੇ ਨੇ।
ਨਹੀਂ, ਦੂਆ।
ਦੂਆ?
ਹਾਂ।
ਪਹਿਲਾਂ ਕਿਹੜਾ ਤਾ?
ਪਹਿਲਾਂ ਪੀਲਾ।
ਪਹਿਲਾਂ ਪੀਲਾ ਤਾ।
ਹਾਂ।
ਉਹ ਕਿਉਂ ਨਹੀਂ ਬੰਨ੍ਹਿਆ ਇਬ?
ਉਹ ਤੋੜਿਆ ਮੰਮਾ ਨੇ।
ਅੱਛਾ ਜੀ। ਇੱਧਰ ਬਾਈ ਆਪਣੇ ਘਰ ਕੀ ਬਣਾਈ ਵੀਆਂ ਪਿੰਨੀਆਂ, ਗਾਜਰ ਪਾਕ। ਹੈਪੀ ਲੋਹੜੀ ਬਾਈ ਸਾਰਿਆਂ ਨੂੰ। ਮਹਾਰਾਜ ਸਭ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆ ਗਿਆ ਆਪਣਾ ਬਾਈ ਛੋਟਾ ਬੱਚਾ। ਹਾਂਜੀ ਪੁੱਤ, ਸਾਰਿਆਂ ਨੂੰ ਹੈਪੀ ਲੋਹੜੀ ਕਹਿ ਪੁੱਤ।
ਹੈਪੀ ਲੋਹੜੀ, ਪਰ ਮੈਂ ਕਹਿ ਦੀ।
ਆਰਾਮ ਤੇ ਕਹਿ ਹੈਪੀ ਲੋਹੜੀ।
ਹੈਪੀ ਲੋਹੜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ ਜੀ।
ਸਾਰਿਆਂ ਨੂੰ।